ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਝੋਨੇ ਦੀ ਹੋ ਗਈ ਤਿਆਰੀ, ਝੋਨਾ ਲੱਗ ਗਈ ਲਾਉਣ। ਤੇ ਉੱਪਰ ਤੇ ਗਰਮੀ ਬਹੁਤ ਪੈ ਰਹੀ ਹੈ ਜੀ, ਮੀਂਹ ਦੀ ਉਡੀਕ ਆ। ਇੱਕ ਚੰਗਾ ਜਿਹਾ ਮੀਂਹ ਵਧੀਆ ਜਿਹਾ ਪੈ ਜਾਵੇ ਤਾਂ ਹੀ ਕੰਮ ਚੱਲੂਗਾ ਜੀ, ਅੱਗੇ ਵਧੂਗਾ। ਤੇ 2-3 ਕਿੱਲੇ ਤਿਆਰ ਕਰੀ ਆ ਜੀ, ਲੇਬਰ ਆ ਗਈ ਤੀ ਆਪਣੇ ਕੋਲ। ਤੇ ਲੇਬਰ ਕਹਿੰਦੀ ਵੀ ਹੁਣ ਅਸੀਂ ਵਿਹਲੇ ਬੈਠੇ ਆ। ਚਲੋ 15 ਤੇ ਆਪਾਂ ਕਰਤੇ ਸ਼ੁਰੂ ਕੰਮ। ਇਹ ਦਿਖਾਉਣੇ ਤੁਹਾਨੂੰ ਆਪਣੇ ਕੋਲ ਜਿਹੜੀ ਲੇਬਰ ਹੈ, ਇਹ 20 ਸਾਲ ਹੋ ਗਏ ਜੀ ਆਪਣੇ ਕੋਲ ਆਉਂਦੇ ਨੂੰ ਲੇਬਰ ਨੂੰ। ਤੇ ਆਪਾਂ ਮੋਟਰ ਚੱਲ ਰਹੀ ਹੈ ਜੀ, ਪਨੀਰੀ ਪੱਟ ਰਹੇ ਆ ਲੇਬਰ ਵਾਲੇ। ਤੇ ਆਹ 2-3 ਕਿੱਲੇ ਤਿਆਰ ਕਰੇ, ਲਾਗ ਵਾਲੇ ਦੀ ਮੋਟਰਾਂ ਚਲਾਈਆਂ ਹੋਈਆਂ। ਤੇ ਇਹ ਬੰਦੇ ਪੱਟ ਰਹੇ ਆ ਪਨੀਰੀ ਤੇ ਬਾਈ ਕਰ ਰਹੇ ਕੱਦੂ। ਤੇ ਮੀਂਹ ਦੀ ਬਹੁਤ ਉਡੀਕ ਆ ਜੀ। 20 ਤਰੀਕ ਦੇ ਬਾਅਦ ਕਹਿੰਦੇ ਮੌਨਸੂਨ ਪਾਉਣਾ ਦੀ ਸੰਭਾਵਨਾ ਵਾ ਮੀਂਹ ਪੈਣ ਦੀ। ਤੇ ਮੌਨਸੂਨ ਪਾਉਣਾ 20 ਤਰੀਕ ਦੇ ਬਾਅਦ। ਤੇ ਆਪਣੇ ਕੋਲ ਇਹ ਲੇਬਰ ਨੂੰ 20 ਸਾਲ ਤਕਰੀਬਨ ਹੋ ਗਏ ਜੀ ਆਉਂਦੇ ਨੂੰ। 20 ਸਾਲ ਦੇ ਆਪਣੇ ਕੋਲ ਆ ਰਹੇ ਆ ਬੰਦੇ ਇਹ। ਹਾਂ ਬਾਈ, ਪੱਟ ਰਹੇ ਆ ਪੌਦ। ਛੇ ਬੰਦੇ ਆਏ ਆ ਹਜੇ, ਛੇ ਬੰਦੇ ਆਏ ਆ ਹਜੇ। ਅੱਛਾ, ਕੱਲ ਵੀ ਆ ਜਾਏਗਾ। ਕਿੱਲਾ ਲਗਾ ਦਿਆ ਹੁਣ, ਇੱਕ ਕਿੱਲਾ ਲਾਤਾ ਜੀ ਉੱਧਰ ਇਹਨਾਂ ਨੇ। ਤੇ ਆਪਣੇ ਕੋਲ ਲੇਬਰ ਨੂੰ ਜੀ 20 ਸਾਲ ਹੋ ਗਏ ਆਉਂਦਿਆਂ ਇਹਨਾਂ ਨੂੰ। ਤੇ ਪਹਿਲਾਂ ਤੁਹਾਡੇ ਜਿਹੜੇ ਉਹਦੇ ਉਹ ਚਾਚੇ ਤਾਏ ਦੇ ਆਉਂਦੇ ਜਿਹੜੇ, ਤੇ ਹੁਣ ਦੂਈ ਪੀੜ੍ਹੀ ਲੱਗ ਗਈ ਆ ਹੁਣ ਆਪਣੇ ਕੋਲ। ਪੱਟ ਰਹੇ ਆ ਪੌਦ। ਤੇ ਸੀਤਾਮੜ੍ਹੀ ਜ਼ਿਲ੍ਹੇ ਦੇ ਆਉਂਦੇ ਜੀ ਆਪਣੇ ਕੋਲ ਬੰਦੇ। ਜਿਹੜਾ ਉਹ ਮੁੰਡਾ ਬੈਠਾ ਜੀ, ਉਹ ਪਹਿਲਾਂ ਜਦੋਂ ਪਹਿਲਾਂ ਆਉਂਦੇ ਸੀ ਆਪਣੇ ਡੈਡੀ ਨਾਲ ਆਇਆ ਤਾ, ਤਕਰੀਬਨ 6-7 ਸਾਲ ਦਾ ਹੋਣਾ। ਹੁਣ ਤਕਰੀਬਨ ਉਮਰ ਹੋ ਗਈ ਹੋਣੀ ਦੀ 25-26 ਸਾਲ ਦਾ ਹੋ ਗਿਆ। ਚਲੋ ਜਦ ਦੇ ਆਪਣੇ ਕੋਲ ਬੰਦੇ ਆ ਰਹੇ ਆ ਇਹ, ਮੁੰਡੇ ਆਉਣ ਲੱਗ ਗਏ ਪਹਿਲਾਂ ਜਿਹੜੇ ਤੇ ਉਹ ਹਟ ਗਏ। 1401 ਪਨੀਰੀ ਆ ਜੀ ਆਪਣੀ, ਇਹ ਲਾਉਣ ਲੱਗ ਗਏ ਬੰਦੇ ਪੱਟ ਕੇ। ਪਹਿਲਾਂ 1401 ਲਾਉਣੀ ਆ ਮੋਟਰ ਤੇ।
ਮੀਂਹ ਦੀ ਬਹੁਤ ਉਡੀਕ ਆ ਜੀ, ਸੇਕ ਪੈ ਰਿਹਾ। ਮੀਂਹ ਦੇ ਬਿਨਾਂ ਤਾਂ ਕੰਮ ਚੱਲਣਾ ਨਹੀਂ। ਜੀਰੀ ਦਾ ਕੰਮ ਤਾਂ ਮੀਂਹ ਦੇ ਬਾਅਦ ਹੀ ਚੱਲਦਾ ਜੀ ਅਸਲ 'ਚ, ਪਾਣੀ ਫਿਰ ਤੁਰਨ ਲੱਗ ਜਾਂਦਾ ਮੋਟਰਾਂ ਦਾ ਵੀ। ਸੋ ਮਿਲਦੇ ਹਾਂ ਵੀਰ ਜੀ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ, ਸ਼ੇਅਰ ਕਰੋ, ਕਮੈਂਟ ਕਰੋ ਜੀ।